ਜੀ, ਸਭ ਤੋਂ ਪਹਿਲਾਂ ਤਾਂ ਸਾਰੇ ਮੁਲਾਜ਼ਮਾਂ ਦਾ, ਪੈਨਸ਼ਨਰਾਂ ਦਾ ਆਪਣੇ ਚੈਨਲ ਵਿੱਚ ਇੱਕ ਵਾਰ ਫਿਰ ਸਵਾਗਤ ਹੈ। ਅੱਜ ਜਿਹੜਾ ਆਪਾਂ ਵੀਡੀਓ ਪਾਉਣ ਲੱਗੇ ਹਾਂ, ਉਹ ਪ੍ਰੋਸੀਡਿੰਗ ਹੈ ਮੀਟਿੰਗ 26/11/25 ਦੀ, ਠੀਕ ਹੈ। ਇਹਦੇ ਬਾਰੇ ਕੀ ਕਿਹਾ ਗਿਆ ਹੈ? ਵਿਸ਼ਾ ਦੇਖੋ ਪਹਿਲਾਂ ਤਾਂ, ਵਧੀਕ ਡਾਇਰੈਕਟਰ ਖਜ਼ਾਨਾ ਤੇ ਲੇਖਾ ਪੈਨਸ਼ਨਰ ਨਵੀਂ ਪੈਨਸ਼ਨ ਸਕੀਮ ਪੰਜਾਬ ਦੀ ਪ੍ਰਧਾਨਗੀ ਹੇਠ ਪੈਨਸ਼ਨਰਾਂ ਦੀਆਂ ਸਮੱਸਿਆਵਾਂ, ਸ਼ਿਕਾਇਤਾਂ ਸੰਬੰਧੀ 26/11/25 ਨੂੰ ਹੋਈ ਮੀਟਿੰਗ ਦੀ ਕਾਰਵਾਈ ਰਿਪੋਰਟ। ਇਹ ਆਪਣੇ ਲਈ ਕਿਉਂ ਜ਼ਰੂਰੀ ਹੈ? ਕਿਉਂਕਿ ਇਹਦੇ ਵਿੱਚ ਤੁਹਾਡੇ travel concession, family pension case, pension case ਤੇ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਜੋ ਆ ਰਹੀਆਂ ਨੇ, ਕਿਉਂਕਿ ਹੁਣ ਲਗਾਤਾਰ ਦੇਖਣ ਦੇ ਵਿੱਚ ਆ ਰਿਹਾ ਪੈਨਸ਼ਨਰਾਂ ਕਈਆਂ ਨੂੰ ਪੈਨਸ਼ਨ ਨਹੀਂ ਮਿਲੀ ਪ੍ਰੋਪਰਲੀ ਟਾਈਮ ਤੇ, ਕਈਆਂ ਨੂੰ ਟਰੈਵਲ ਕੰਸੈਸ਼ਨ ਅਲਾਉਂਸ ਨਹੀਂ ਮਿਲਿਆ ਤੇ ਕਈਆਂ ਨੂੰ ਕੋਈ ਹੋਰ ਸਮੱਸਿਆ ਆਈ ਹੈ। ਉਹਦੇ ਬਾਰੇ ਹੀ ਇਹ ਵੀਡੀਓ ਅੱਜ। ਉਮੀਦ ਹੈ ਵੀ ਤੁਹਾਨੂੰ ਵਧੀਆ ਲੱਗੂਗੀ। ਜੇ ਵਧੀਆ ਲੱਗੂ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਚਲੋ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਗਾ ਰਿਕੁਐਸਟ ਆਫ ਪੈਨਸ਼ਨਰ। ਪੈਨਸ਼ਨਰਾਂ ਨੂੰ ਕੀ ਦਿੱਕਤ ਸੀ? ਕਹਿੰਦੇ ਸਾਡਾ ਜਿਹੜਾ ਟਰੈਵਲ ਕੰਸੈਸ਼ਨ ਹੈ, ਜਿਹਨੂੰ ਕਈ ਲੋਕ LTC ਕਹਿ ਜਾਂਦੇ ਆ, ਵੈਸੇ L ਮਤਲਬ ਲੀਵ ਹੈ, ਲੀਵ ਨਹੀਂ ਆਪਾਂ ਲੈਣਾ, ਟਰੈਵਲ ਕੰਸੈਸ਼ਨ ਦੀ ਗੱਲ ਕਰਦੇ ਹਾਂ। ਸਾਰਿਆਂ ਨੂੰ ਪਤਾ ਹੈ ਵੀ 2 ਸਾਲਾਂ ਦੇ ਵਿੱਚ ਇੱਕ ਵਾਰੀ ਤੁਹਾਨੂੰ ਟਰੈਵਲ ਕੰਸੈਸ਼ਨ ਮਿਲਦਾ ਹੈ, ਜਨਵਰੀ ਤੇ ਜੁਲਾਈ ਦੇ ਵਿੱਚ ਇਹ ਮਿਲਦਾ ਗਾ, ਠੀਕ ਹੈ। ਕਈਆਂ ਨੂੰ ਜਨਵਰੀ 'ਚ ਮਿਲਦਾ, ਕਈਆਂ ਨੂੰ ਜੁਲਾਈ 'ਚ ਮਿਲਦਾ। ਤਾਂ ਉਹਦੇ ਬਾਰੇ ਹੈ, ਕਹਿੰਦੇ delayed payment, travel concession payment are not disbursed on scheduled date। Pensioner ਕਹਿ ਰਹੇ ਨੇ ਵੀ ਸਾਨੂੰ ਜਿਹੜਾ ਟਰੈਵਲ ਕੰਸੈਸ਼ਨ ਆ, ਉਹ ਸਮੇਂ ਸਿਰ ਕਈ ਵਾਰੀ ਨਹੀਂ ਮਿਲਦਾ, ਕਈ ਵਾਰੀ ਲੇਟ ਹੋ ਜਾਂਦਾ, ਉਹਦਾ ਕੀ ਕਾਰਨ ਹੈ ਤੇ ਉਹਦੇ ਤੇ ਕੀ ਡਿਸੀਜਨ ਲੈਤਾ। ਇਹ ਹੈਗਾ ਡਿਸੀਜਨ ਕੀ ਲਿਆ ਗਿਆ। After deliberation, it was decided that travel concession form will be submitted। ਜਿਹੜਾ ਟਰੈਵਲ ਕੰਸੈਸ਼ਨ ਹੈ, ਵੈਸੇ ਇੱਥੇ ਵੀ ਇਹਨਾਂ ਨੇ LTC ਲਿਖਿਆ ਹੈ, ਕੋਈ ਗੱਲ ਨਹੀਂ। ਇਹਦਾ ਜਿਹੜਾ ਫਾਰਮ ਹੈ, ਪੈਨਸ਼ਨਰ ਨੇ ਆਪਣੇ ਬੈਂਕ ਨੂੰ, ਪੈਨਸ਼ਨ ਡਿਸਬਰਸਿੰਗ ਬੈਂਕ ਦਾ ਮਤਲਬ ਜਿੱਥੋਂ ਤੁਹਾਨੂੰ ਪੈਨਸ਼ਨ ਮਿਲ ਰਹੀ ਹੈ, 10/12/25 ਤੋਂ ਪਹਿਲਾਂ ਪਹਿਲਾਂ ਆਪਣਾ ਬੈਂਕ ਨੂੰ ਉਹ ਫਾਰਮ ਜਮ੍ਹਾਂ ਕਰਾਉਣਾ ਗਾ, ਤਾਂ ਜੋ ਤੁਹਾਡਾ ਜਨਵਰੀ 26 ਦੇ ਵਿੱਚ ਵਿੱਚ ਜਿਹੜਾ ਤੁਹਾਡਾ ਟਰੈਵਲ ਕੰਸੈਸ਼ਨ ਆ, ਉਹ ਪੈ ਜੇ। ਕਿਉਂਕਿ ਹੁਣੀ ਮੇਰੇ ਵੀ ਧਿਆਨ 'ਚ ਕੱਲ੍ਹ ਇੱਕ ਕੇਸ ਆਇਆ ਸੀ, ਉਹ ਵੀ ਪੈਨਸ਼ਨਰ ਇਹੀ ਕਹਿ ਰਹੇ ਸੀ ਵੀ ਸਾਨੂੰ ਮਤਲਬ ਟਰੈਵਲ ਕੰਸੈਸ਼ਨ ਨਹੀਂ ਮਿਲਿਆ। ਤਾਂ ਉਹਨਾਂ ਦਾ ਵੀ ਸ਼ਾਇਦ ਇਹੀ ਰੀਜਨ ਰਿਹਾ ਹੋਊਗਾ ਵੀ ਉਹਨਾਂ ਨੇ ਆਪਣਾ ਇਹ ਫਾਰਮ ਜਮ੍ਹਾਂ ਨਹੀਂ ਕਰਾਇਆ, ਠੀਕ ਹੈ। ਤਾਂ ਉਹ ਤੁਸੀਂ ਬੈਂਕ ਦੇ ਵਿੱਚ ਸੰਪਰਕ ਕਰਕੇ ਉੱਥੇ ਆਪਣਾ ਫਾਰਮ ਜਮ੍ਹਾਂ ਕਰਵਾ ਦਿਓ। ਅਗਲਾ ਗਾ misinterpretation of TC payment guideline। ਮਤਲਬ ਕੀ ਹੈ, ਕਿਸੇ ਵੀ ਕਰਕੇ Payment are not subject to any time limitation, must be treated as arrear. ਕਹਿੰਦੇ ਵੀ ਜੇ ਕਿਸੇ ਵੀ ਸਮੇਂ ਤੁਹਾਡਾ ਕੋਈ ਪੁਰਾਣਾ ਟੀਸੀ ਰਹਿ ਗਿਆ, ਕਿਸੇ ਬਲਾਕ ਦਾ ਰਹਿ ਗਿਆ, ਮੰਨ ਲਓ 2008-9 ਦਾ ਤੁਹਾਡਾ ਟਰੈਵਲ ਕੰਸੈਸ਼ਨ ਨਹੀਂ ਪਿਆ, ਤਾਂ ਬੈਂਕ ਉਸ ਪੇਮੈਂਟ ਨੂੰ ਕਹਿੰਦੇ ਜਵਾਬ ਦੇ ਦਿੰਦੇ ਨੇ ਵੀ ਮਿਸ ਹੋ ਗਿਆ, ਤਾਂ ਹੁਣ ਅਸੀਂ ਕੀ ਕਰੀਏ? ਤਾਂ ਉਹਦੇ ਬਾਰੇ ਹੈ, it was decided that separate file may be sent to Department of Finance seeking clarification for payment of missing block. ਤਾਂ ਜਿਹੜਾ ਵੀ ਤੁਹਾਡਾ ਬਲਾਕ ਮਿਸ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਆਪਣੀ ਕਾਪੀ ਬੈਂਕ ਦੀ ਪੂਰੀ ਕਰਾ ਲਓ ਜਾਂ ਸਟੇਟਮੈਂਟ ਲੈ ਲਓ ਵੀ ਤੁਹਾਡਾ ਕੋਈ LTC ਜਾਂ TC miss ਹੋ ਗਿਆ, ਤਾਂ ਉਹ TC ਬਾਰੇ ਤੁਸੀਂ ਫਾਈਨੈਂਸ ਡਿਪਾਰਟਮੈਂਟ ਤੋਂ ਕਲੈਰੀਫਿਕੇਸ਼ਨ ਲੈ ਸਕਦੇ ਹੋ ਵੀ ਉਹ ਕਿਉਂ ਸਾਡਾ ਮਿਸ ਹੈ, ਤੇ ਉਹ ਤੁਹਾਨੂੰ ਏਰੀਅਰ ਦੇ ਰੂਪ ਦੇ ਵਿੱਚ ਮਿਲੂਗਾ। ਅੱਗੇ ਹੈਗਾ unwarranted repetition of Annexure A। ਇਹਦੇ ਬਾਰੇ ਕੀ ਹੈ ਸਬਮਿਸ਼ਨ? ਕਹਿੰਦੇ ਅਨੈਕਚਰ ਏ ਸਬਮਿਟ ਕਰਨਾ ਹੁੰਦਾ, only need to submitted once by a spouse. ਕਹਿੰਦੇ ਇੱਕੋ ਵਾਰੀ ਕਰਨਾ ਹੁੰਦਾ, ਪਰ ਕੁਝ ਬੈਂਕ ਬਾਰ-ਬਾਰ ਮੰਗ ਰਹੇ ਨੇ। ਤਾਂ ਇਹ ਵੀ ਕਾਫੀ ਜ਼ਰੂਰੀ ਹਦਾਇਤ ਹੈ, ਸਾਰੇ ਹੀ ਧਿਆਨ ਨਾਲ ਸੁਣੋ। As Annexure A is an undertaking form pensioner regarding no claim of LTC by spouse. ਮਤਲਬ ਕੀ ਹੁੰਦਾ, ਕਈ ਦੇ ਵਿੱਚ ਪਤੀ ਪਤਨੀ ਦੋਨੋਂ ਹੀ ਪੈਨਸ਼ਨਰ ਨੇ, ਤਾਂ ਦੋਨਾਂ ਦੇ ਵਿੱਚੋਂ ਪਿੱਛੇ ਆਪਾਂ ਵੀਡੀਓ ਪਾਈ ਸੀ ਵੀ ਇੱਕ ਨੂੰ ਹੀ ਮਿਲਣਾ, ਚਾਹੇ ਪਤੀ ਨੂੰ ਮਿਲੇ ਜਾਂ ਪਤਨੀ ਨੂੰ ਮਿਲੇ। ਤਾਂ ਉਹਦੇ ਬਾਰੇ ਫਾਰਮ ਭਰ ਕੇ ਦਿੱਤੇ ਸੀ ਅਨੈਕਚਰ ਏ ਤੇ ਅਨੈਕਚਰ ਬੀ। ਇੱਕ ਬੰਦਾ ਕਹਿੰਦਾ ਸੀ ਮੈਂ ਲੈਣਾਗਾ, ਦੂਜਾ ਬੰਦਾ ਕਹਿੰਦਾ ਸੀ ਮੈਨੂੰ ਰਹਿਣ ਦਿਓ। ਤਾਂ ਮਤਲਬ ਜਿਹਦੀ ਵੀ ਪੈਨਸ਼ਨ ਵੱਧ ਹੈ, ਉਹਨੇ ਹੀ ਉਹ ਲੈਣਾਗਾ। ਤਾਂ ਇਹ ਡਿਸਾਈਡ ਕੀਤਾ ਹੁਣ ਤੇ ਮੈਂਡੇਟਰੀ ਕਰਤਾ ਕਿ ਐਵਰੀ ਪੈਨਸ਼ਨਰ ਨੇ ਸਬਮਿਟ ਕਰਨਾ ਹੈ Annexure A in every 2 year block period for claim of LTC। ਮਤਲਬ ਹਰ 2 ਸਾਲਾਂ ਦੇ ਵਿੱਚ ਇਹ ਫਾਰਮ ਜਮ੍ਹਾਂ ਕਰਾਉਣਾ ਜ਼ਰੂਰੀ ਹੈ। ਕਿਹੜਾ ਫਾਰਮ? ਅਨੈਕਚਰ ਏ। ਤਾਂ ਆਪਾਂ ਤੁਹਾਡੇ ਲਈ ਅਨੈਕਚਰ ਏ ਫਾਰਮ ਵੀ ਨਾਲ ਰੱਖਿਆ ਵੀਡੀਓ ਦੇ ਵਿੱਚ। ਅੰਡਰਟੇਕਿੰਗ ਬਾਏ ਪੈਨਸ਼ਨਰ, ਇਹ ਅਨੈਕਚਰ ਏ ਫਾਰਮ ਹੈ। ਇਹ ਆਪਾਂ ਪਹਿਲਾਂ ਵੀ ਡਿਸਕਸ ਕੀਤਾ ਵੀਡੀਓ ਦੇ ਵਿੱਚ, ਮਤਲਬ ਜਦੋਂ ਵੀਡੀਓ ਪਾਈ ਸੀ। ਦੇਖ ਲਓ ਫਾਰਮੈਟ ਕੀ ਹੈ। ਤਾਂ ਇਹ ਵਾਲਾ ਫਾਰਮ ਤੁਸੀਂ ਅਨੈਕਚਰ ਏ ਬੈਂਕਾਂ ਦੇ ਵਿੱਚ ਅਵੇਲੇਬਲ ਹੈ। ਇਹ ਵਾਲਾ ਭਰ ਕੇ ਹਰ 2 ਸਾਲਾਂ ਦੇ ਵਿੱਚ ਤੁਸੀਂ ਦੇਣਾ ਹੀ ਦੇਣਾਗਾ। ਕਾਹਦੇ ਵਾਸਤੇ? ਤਾਂ ਕਿ ਤੁਹਾਡਾ ਜਿਹੜਾ TC ਹੈ, ਟਰੈਵਲ ਕੰਸੈਸ਼ਨ ਹੈ ਜਾਂ LTC ਕਹਿ ਲਓ, ਉਹ ਸਮੇਂ ਸਿਰ ਪੈਂਦਾ ਰਹੇ।
ਤਾਂ ਆਪਣੇ ਲਈ ਸਭ ਤੋਂ ਜ਼ਰੂਰੀ ਕੀ ਸੀ ਇਹਦੇ ਵਿੱਚ? ਟਰੈਵਲ ਕੰਸੈਸ਼ਨ ਬਾਰੇ ਸੀ। ਪਹਿਲੇ ਦੇ ਵਿੱਚ ਹੀ ਤੁਸੀਂ ਆਪਣਾ ਫਾਰਮ ਭਰ ਕੇ ਸਮੇਂ ਸਿਰ ਜਮ੍ਹਾਂ ਕਰਾਉਣਾ ਗਾ ਵੀ ਟਰੈਵਲ ਕੰਸੈਸ਼ਨ ਤੁਹਾਡਾ ਸਮੇਂ ਸਿਰ ਪੈ ਜੇ। ਤਾਂ ਜਿਨ੍ਹਾਂ ਦੇ ਇਸ ਤੋਂ ਬਾਅਦ ਆਪਣਾ ਪੈਣਾ ਗਾ 26 ਦੇ ਵਿੱਚ, ਜੁਲਾਈ ਦੇ ਵਿੱਚ, ਉਹ ਵੀ ਆਪਣਾ 10/6/26 ਤੋਂ ਪਹਿਲਾਂ ਤੁਸੀਂ ਵੀ ਦੇ ਦਿਓ ਤਾਂ ਕਿ ਤੁਹਾਨੂੰ ਵੀ ਦਿੱਕਤ ਨਾ ਆਵੇ। ਇਸ ਤਰ੍ਹਾਂ ਹੀ ਸਾਈਮਲਟੇਨੀਅਸਲੀ ਜਿਵੇਂ ਜਿਵੇਂ ਅੱਗੇ ਜਾਈ ਜਾਂਦੇ, ਆਪਣਾ ਫਾਰਮ ਜਮ੍ਹਾਂ ਕਰਾ ਦਿਓ। ਇਹ ਵਾਲਾ ਫਾਰਮ ਬਹੁਤ ਜ਼ਰੂਰੀ ਹੈ, ਹਰ 2 ਸਾਲ ਦੇ ਵਿੱਚ ਤੁਸੀਂ ਜਮ੍ਹਾਂ ਕਰਾਉਣਾ ਹੀ ਕਰਾਉਣਾ ਹੈ ਤਾਂ ਕਿ ਤੁਹਾਡੀ ਦਿੱਕਤ ਨਾ ਆਵੇ। ਇਹ ਟੀਸੀ ਰੋਕ ਰਹੇ ਨੇ, ਐਲਟੀਸੀ ਪਾ ਨਹੀਂ ਰਹੇ ਬੈਂਕਾਂ ਵਾਲੇ। ਅੱਗੇ ਹੈ ਫੈਮਿਲੀ ਪੈਨਸ਼ਨ ਦੇ ਡਾਕੂਮੈਂਟ। ਫੈਮਿਲੀ ਪੈਨਸ਼ਨ, ਰੱਬ ਨਾ ਕਰੇ ਕਿਸੇ ਦੇ ਕੋਈ ਡੈਥ ਹੋ ਜੇ, ਤਾਂ ਉਹਦੇ ਬਾਰੇ ਹੈ ਵੀ ਥੋੜ੍ਹਾ ਪ੍ਰੋਸੈਸ ਇਹਨਾਂ ਨੇ ਸੌਖਾ ਕਰਤਾ। ਕਰਨਾ ਕੀ ਹੈ, ਬੈਂਕਾਂ ਨੂੰ ਇਹ ਹਦਾਇਤ ਕੀਤੀ ਹੈ ਵੀ ਇੱਕ ਤਾਂ ਕਾਪੀ ਆਫ ਪੀਪੀਓ ਲੈਣੀ ਹੈ, ਇੱਕ ਫੈਮਿਲੀ ਪੈਨਸ਼ਨ ਦੇ ਵਿੱਚ ਆਧਾਰ ਕਾਰਡ ਤੇ ਪੈਨ ਕਾਰਡ KYC ਕਰਨੀ ਹੈ, ਨੋ your customer, ਇੱਕ ਡੈਥ ਸਰਟੀਫਿਕੇਟ ਜਿਨ੍ਹਾਂ ਦੀ ਡੈਥ ਹੋਈ ਹੈ, ਬੈਂਕ ਖਾਤੇ ਦੋਵਾਂ ਦੇ, ਤੇ letter of undertaking regarding over payment, ਕੋਈ ਅੰਡਰਟੇਕਿੰਗ ਦੇਣੀ ਹੈ ਵੀ ਆਪਣੀ ਜਿਹੜੀ ਪੇਮੈਂਟ ਆ ਉਹ ਵੱਧ ਨਹੀਂ ਹੋਈ। ਇਹ ਪਰਫਾਰਮੇ ਦੇਣੇ ਨੇ। ਕਾਹਦੇ ਵਾਸਤੇ? ਫੈਮਿਲੀ ਪੈਨਸ਼ਨ ਵਾਸਤੇ। ਕਈ ਬੈਂਕਾਂ ਨੇ ਇਸੇ ਕਰਕੇ ਫੈਮਿਲੀ ਪੈਨਸ਼ਨ ਕੇਸ ਦੀ ਜਿਹੜੀ ਫਾਈਲ ਆ ਉਹ ਲੈਣੀ ਵੀ ਬੰਦ ਕਰਤੀ। ਠੀਕ ਹੈ। ਅੱਗੇ ਹੈ ਪੈਨਸ਼ਨ ਕੇਸਾਂ ਵਾਸਤੇ, necessary provision has already been made in Pension Seva portal। ਸਭ ਨੂੰ ਪਤਾ ਵੀ ਪੈਨਸ਼ਨ ਸੇਵਾ ਪੋਰਟਲ ਬਣਾਤਾ ਤੇ ਉਹਦੇ ਤੇ ਜਿਹੜੀ ਪੈਨਸ਼ਨ ਅੱਗੇ ਨੂੰ ਬਣਿਆ ਕਰੂਗੀ, ਹੈਜ਼ ਬੀਨ ਕੰਸੀਡਰੇਬਲੀ ਰਿਡਿਊਸਡ, ਤਾਂ ਕਿ ਜਿਹੜਾ ਕੰਮ ਸੀ ਅੱਗੇ ਨਾਲੋਂ ਥੋੜ੍ਹਾ ਘਟਾਤਾ। ਵੈਸੇ ਵੀ ਪੈਨਸ਼ਨ ਕੇਸ ਅੱਜ ਕੱਲ੍ਹ ਆਨਲਾਈਨ ਜਾਣ ਲੱਗ ਗਏ। ਠੀਕ ਹੈ। ਅੱਗੇ ਦੇਖੀਏ ਆਪਾਂ ਏਰੀਅਰ ਵਾਸਤੇ ਕਾਫੀ ਜ਼ਰੂਰੀ ਹੈ, 1/1/16 ਤੋਂ ਲੈ ਕੇ 30/6/21 ਤੱਕ। ਸਭ ਨੂੰ ਪਤਾ, ਇਹਨੂੰ ਆਪਾਂ 6th PPC arrear ਵੀ ਬੋਲਦੇ ਹਾਂ। ਛੇਵੇਂ ਪੇ ਕਮਿਸ਼ਨ ਦੇ ਏਰੀਅਰ ਕਿਸ਼ਤਾਂ ਦੇ ਵਿੱਚ ਮਿਲਣਾ ਸ਼ੁਰੂ ਹੋ ਗਿਆ। ਪਰੰਤੂ ਜੇ ਕਿਸੇ ਦੀ ਡੈਥ ਹੋ ਗਈ, ਉਹਨਾਂ ਕੇਸਾਂ ਦੇ ਵਾਸਤੇ ਇੱਥੇ ਗੱਲ ਕੀਤੀ ਹੈ, payment of arrear to legal heir, ਤਾਂ ਕਿ ਜਿਹੜਾ ਉਹਦਾ ਕਾਨੂੰਨੀ ਵਾਰਸ ਹੈ ਉਹਨੂੰ ਉਹਦਾ ਏਰੀਅਰ ਮਿਲੇ, ਕਿਉਂਕਿ ਹਜੇ ਏਰੀਅਰ ਇਹਨਾਂ ਨੇ ਦਿੱਤਾ ਨਹੀਂ ਬੈਂਕ ਵਾਲਿਆਂ ਨੇ। ਜਿਹੜੇ ਕਿਸੇ ਪੈਨਸ਼ਨਰ ਦੀ ਡੈਥ ਹੋ ਗਈ ਤਾਂ ਉਹਦੇ ਬਾਰੇ ਡਿਟੇਲ ਗਾਈਡਲਾਈਨ ਕੀ ਹੈ? Has been issued by Government of India prescribing list of document required for claim by legal heir। ਮਤਲਬ ਗਵਰਨਮੈਂਟ ਆਫ ਇੰਡੀਆ ਨੇ ਜਾਰੀ ਕਰਤਾ ਵੀ ਕਿਹੜੇ ਕਿਹੜੇ ਫਾਰਮ ਜ਼ਰੂਰੀ ਨੇ ਲੀਗਲ ਹੇਅਰ ਲਈ।
All the pension disbursing bank were directed to circulate the standardized list of documents to all the branches. ਮਤਲਬ ਜਿਹੜੀਆਂ ਵੱਡੀਆਂ ਬ੍ਰਾਂਚਾਂ ਨੇ, ਵੱਡੀਆਂ ਬੈਂਕਾਂ ਨੇ, ਉਹਨਾਂ ਨੇ ਆਪਣੀਆਂ ਗਾਈਡਲਾਈਨ ਅੱਗੇ ਛੋਟੀਆਂ ਬ੍ਰਾਂਚਾਂ ਨੂੰ ਜਾਰੀ ਕਰਨੀਆਂ ਸ਼ੁਰੂ ਕਰਤੀਆਂ ਤੇ ਉਹਨਾਂ ਨੂੰ ਆਖਿਆ ਵੀ ਇੱਕ ਡਾਇਰੈਕਸ਼ਨਾਂ ਜਾਰੀ ਕਰੋ ਵੀ ਕੀ ਕੀ ਫਾਰਮ ਚਾਹੀਦੇ ਨੇ। ਕਾਹਦੇ ਵਾਸਤੇ? ਏਰੀਅਰ ਵਾਸਤੇ। ਕਿੰਨਾਂ ਨੂੰ? ਲੀਗਲ ਹੇਅਰ ਨੂੰ। ਲੀਗਲ ਹੇਅਰ ਭਾਵ ਕਾਨੂੰਨੀ ਵਾਰਸ। ਭਾਵ ਜੇ ਕਿਸੇ ਦਾ ਏਰੀਅਰ ਬਣਦਾ ਸੀ 16 ਤੋਂ ਲੈ ਕੇ 21 ਤੱਕ ਵਾਲਾ ਤੇ ਉਹਦੀ ਹੁਣ ਡੈਥ ਹੋ ਗਈ, ਚਾਹੇ ਉਹ ਡੈਥ 17 ਚ ਹੋ ਗਈ, ਚਾਹੇ 18 ਚ ਹੋ ਗਈ, ਚਾਹੇ ਉਹ ਹੁਣ 25 ਚ ਹੋ ਗਈ, ਉਹਨਾਂ ਨੂੰ ਏਰੀਅਰ ਤਾਂ ਮਿਲਣਾ ਹੀ ਹੈ, ਪਰ ਉਹ ਏਰੀਅਰ ਕੋਈ ਦੇ ਨਹੀਂ ਰਿਹਾ, ਬੈਂਕ ਨਹੀਂ ਦੇ ਰਿਹਾ। ਤਾਂ ਉਹਦੇ ਬਾਰੇ ਹਦਾਇਤਾਂ ਜਾਰੀ ਹੋਈਆਂ ਨੇ। ਬੈਂਕਾਂ ਨੂੰ ਕਿਹਾ ਵੀ ਕੋਈ ਆਪਦਾ ਪਰਫਾਰਮਾ ਬਣਾਓ, ਕੀ ਕੀ ਡਾਕੂਮੈਂਟ ਚਾਹੀਦੇ ਨੇ ਉਹ ਲਓ ਤੇ ਏਰੀਅਰ ਜਿਹੜਾ ਬਣਦਾ ਉਹ ਦਿਓ। ਅੱਗੇ ਹੈਗਾ nomination of life time arrear. ਇਹਦੇ ਬਾਰੇ ਵੀ ਆਪਾਂ ਪਹਿਲਾਂ ਵੀਡੀਓ ਪਾਈ ਵੀ ਹੈ ਕਿ ਆਪਦੀ ਜਿਹੜੀ ਲਾਈਫ ਟਾਈਮ ਏਰੀਅਰ ਦੀ ਨੋਮੀਨੇਸ਼ਨ ਹੈ, ਉਹਦਾ ਪਰਫਾਰਮਾ ਜ਼ਰੂਰ ਭਰ ਕੇ ਦਿਓ। ਕਿਸੇ ਦੇ ਮਤਲਬ ਦਮਾਂ ਦਾ ਕੋਈ ਭਰੋਸਾ ਨਹੀਂ, ਕਦੋਂ ਕੋਈ ਮਨੁੱਖ ਦੁਨੀਆ ਤੋਂ ਚਲਾ ਜਾਵੇ, ਤਾਂ ਆਪਦਾ ਲਾਈਫ ਟਾਈਮ ਏਰੀਅਰ ਦਾ ਫਾਰਮ ਜ਼ਰੂਰ ਭਰ ਕੇ ਦਿਓ। ਕਹਿੰਦੇ ਇਹ ਰਿਪਰੈਜ਼ੈਂਟੇਟਿਵ ਪੈਨਸ਼ਨ ਡਿਸਬਰਸਿੰਗ ਬੈਂਕ ਨੂੰ ਨੋਮੀਨੇਸ਼ਨਾਂ ਫਿਲ ਕਰਕੇ ਦੇਣ ਬਾਰੇ ਹੈ ਤੇ ਉਹ ਆਪਣੀ ਸੇਫਟੀ ਦੇ ਵਿੱਚ ਰੱਖਣਗੇ। ਪੈਨਸ਼ਨਰ ਦਾ ਰਿਕਾਰਡ ਜਿਹੜਾ ਉਹਨਾਂ ਨੇ ਸੇਫ ਕੀਤਾ ਹੁੰਦਾ, ਉਹਦੇ ਵਿੱਚੋਂ ਲਾ ਦੇਣਗੇ ਤੁਹਾਡਾ ਲਾਈਫ ਟਾਈਮ ਏਰੀਅਰ ਦੀ ਨੋਮੀਨੇਸ਼ਨ। ਕਈ ਲੋਕ ਸਮਝਦੇ ਨੇ ਖਾਤੇ ਦੀ ਨੋਮੀਨੇਸ਼ਨ, ਖਾਤੇ ਦੀ ਨਹੀਂ, ਕਾਹਦੀ ਨੋਮੀਨੇਸ਼ਨ ਹੈ? ਏਰੀਅਰ ਦੀ। ਏਰੀਅਰ ਜ਼ਰੂਰੀ ਨਹੀਂ ਛੇਵੇਂ ਪੇ ਕਮਿਸ਼ਨ ਦਾ ਹੋਵੇ, ਕਿਸੇ ਵੀ ਪ੍ਰਕਾਰ ਦਾ ਏਰੀਅਰ ਹੈ ਜੋ ਕਿਸੇ ਪੈਨਸ਼ਨਰ ਦਾ ਰਹਿ ਜਾਂਦਾ, ਨਹੀਂ ਮਿਲਿਆ, ਉਹਦੀ ਹੋ ਗਈ ਡੈਥ, ਤਾਂ ਉਹਦੇ ਜਿਹੜੇ ਕਾਨੂੰਨੀ ਵਾਰਸ ਨੇ ਉਹਨਾਂ ਨੂੰ ਏਰੀਅਰ ਮਿਲ ਜੇ, ਉਹਦੇ ਬਾਰੇ ਇਹ ਵਾਲਾ ਪੁਆਇੰਟ ਹੈ। ਪੈਨਸ਼ਨ ਪੇਮੈਂਟ ਆਰਡਰ, ਕਹਿੰਦੇ ਕਿਸੇ ਦੇ ਪੈਨਸ਼ਨ ਪੇਮੈਂਟ ਆਰਡਰ ਮਿਸਪਲੇਸ ਹੋ ਗਏ, ਗੁੰਮ ਗਏ, ਪੀਪੀ ਆਰਡਰਾਂ ਦੀ ਕਾਪੀ ਗੁੰਮ ਗਈ, ਠੀਕ ਹੈ, ਤਾਂ ਉਹਨਾਂ ਨੇ ਕਿਹਾ ਵੀ ਅੱਜ ਕੱਲ੍ਹ ਸੇਵਾ ਪੋਰਟਲ ਦੇ ਉੱਤੋਂ ਉਹ ਕਾਪੀ ਨਿਕਲ ਸਕਦੀ ਹੈ। ਜੇ ਸੇਵਾ ਪੋਰਟਲ ਤੋਂ ਨਹੀਂ ਵੀ ਨਿਕਲਦੀ ਤਾਂ ਤੁਸੀਂ, moreover, it is directed by the chair that the DTO, DTO ਤੋਂ ਭਾਵ ਹੈ ਜ਼ਿਲ੍ਹਾ ਖਜ਼ਾਨਾ ਅਫਸਰ, ਤਾਂ ਤੁਸੀਂ ਜ਼ਿਲ੍ਹਾ ਖਜ਼ਾਨਾ ਅਫਸਰ ਨਾਲ ਗੱਲ ਕਰਕੇ ਆਪਣੀ ਕਾਪੀ ਲੈ ਸਕਦੇ ਹੋ ਜੇ ਤੁਹਾਡੀ ਕਾਪੀ ਗੁੰਮ ਜਾਂਦੀ ਹੈ। ਅੱਗੇ ਹੈਗਾ ਲਾਈਫ ਸਰਟੀਫਿਕੇਟ। ਉਹ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਅੱਜ ਕੱਲ੍ਹ ਆਨਲਾਈਨ ਜਮ੍ਹਾਂ ਹੋਣ ਲੱਗ ਗਿਆ। ਕਈਆਂ ਦੀ ਨਾ ਪੈਨਸ਼ਨ ਵੀ ਰੁਕੀ ਹੋਈ ਹੈ, ਉਹ eKYC ਜਿਹੜੀ ਬੈਂਕਾਂ ਦੇ ਵਿੱਚ ਜਾਂ ਖਜ਼ਾਨੇ ਦੇ ਵਿੱਚ ਹੋਈ ਹੈ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਵੀਡੀਓ ਪਾਈ ਵੀ ਆਲਰੇਡੀ, ਕਿਉਂਕਿ ਸਮੇਂ-ਸਮੇਂ ਤੇ ਆਪਾਂ ਦੇਖੋ ਵੀਡੀਓ ਤੁਹਾਡੇ ਵਾਸਤੇ ਅਪਲੋਡ ਕਰਦੇ ਰਹਿਣਾ ਵੀ ਇਨਫੋਰਮੇਸ਼ਨ ਮਿਲਦੀ ਰਹੇ। ਬਸ ਜੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਜ਼ਰੂਰ ਕਰ ਲਓ, ਤੁਹਾਨੂੰ ਸਮੇਂ ਤੇ ਨੋਟੀਫਿਕੇਸ਼ਨ ਮਿਲਦਾ ਰਹੇ, ਤਾਂ ਕਿ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਏਰੀਅਰ ਸੰਬੰਧੀ, ਪੈਨਸ਼ਨ ਸੰਬੰਧੀ, ਕੋਈ ਟਰੈਵਲ ਕੰਸੈਸ਼ਨ ਸੰਬੰਧੀ ਸਮੱਸਿਆ ਨਾ ਆਵੇ, ਕੋਈ ਤੁਹਾਡੀ ਡਿਲੇ ਨਾ ਹੋਵੇ। The matter regarding issue of acknowledgement slip of life certificate were discussed in the detail. After deliberation, chair director explore the possibility pension portal. Pension ਸੇਵਾ ਪੋਰਟਲ ਦੇ ਉੱਤੇ ਹੀ ਲਾਈਫ ਸਰਟੀਫਿਕੇਟ ਤੁਹਾਡੇ ਜਮ੍ਹਾਂ ਹੋਣ ਲੱਗ ਗਏ। ਹੁਣ ਤੁਹਾਨੂੰ ਬੈਂਕਾਂ ਦੇ ਵਿੱਚ ਜਾਣ ਦੀ ਵੀ ਜ਼ਰੂਰਤ ਨਹੀਂ ਹੈਗੀ। ਉਮੀਦ ਕਰਦੇ ਹਾਂ ਵੀ ਤੁਹਾਨੂੰ ਇਨਫੋਰਮੇਸ਼ਨ ਵਧੀਆ ਲੱਗੀ ਹੋਊ, ਜਾਣਕਾਰੀ ਭਰਪੂਰ ਲੱਗੀ ਹੋਊ। ਠੀਕ ਹੈ, ਜਿਨ੍ਹਾਂ ਨੂੰ ਪਹਿਲਾਂ ਪਤਾ ਸੀ ਉਹਨਾਂ ਨੂੰ ਵੀ ਹੋ ਸਕਦਾ ਕੋਈ ਗੱਲ ਨਵੀਂ ਪਤਾ ਲੱਗੀ ਹੋਵੇ। ਠੀਕ ਹੈ, ਤਾਂ ਚੈਨਲ ਨੂੰ ਜ਼ਰੂਰ ਆਪਣਾ ਪਿਆਰ ਦਿਓ। ਧੰਨਵਾਦ, thank you.